ਤੁਸੀਂ ਦੇਖ ਰਹੇ ਹੋ Nahar punjabi vlogs। ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਡੇਰਾ ਬਾਬਾ ਨਾਨਕ ਦੀਆਂ ਤੇ ਰਾਵੀ ਦਰਿਆ ਦੇ ਵਿੱਚ ਪਾੜ ਪੈਣ ਦੇ ਨਾਲ ਜਿਹੜਾ ਪੂਰੇ ਡੇਰਾ ਬਾਬਾ ਨਾਨਕ ਦੇ ਇਲਾਕੇ ਨੂੰ ਪਾਣੀ ਨੇ ਘੇਰ ਲਿਆ ਤੇ ਜਿਹੜਾ ਪਾਣੀ ਜਿਹੜਾ ਉਹ ਅੱਗੇ ਵਧਦਾ ਹੋਇਆ ਬਟਾਲੇ ਵਾਲੀ ਸਾਈਡ ਨੂੰ ਆ ਰਿਹਾ। ਤੇ ਵੇਖੋ ਪਾਣੀ ਨੇ ਕਿਵੇਂ ਲੋਕਾਂ ਦਾ ਜੀਣਾ ਜਿਹੜਾ ਦੁਰਲੱਭ ਕੀਤਾ ਹੋਇਆ ਵਾ। ਪਾਣੀ ਘੱਟ ਤੋਂ ਘੱਟ ਪੰਜ ਪੰਜ ਚਾਰ ਚਾਰ ਫੁੱਟ ਜਿਹੜਾ ਉਹ ਵੱਧ ਚੁੱਕਾ। ਆ ਜਿਹੜੀ ਤੁਸੀਂ ਵੀ ਤਸਵੀਰ ਦੇਖ ਰਹੇ ਹੋ, ਇਹ ਦਾਨੀ ਸੱਜਣ ਜਿਹੜੇ ਲੋਕਾਂ ਦੀ ਸੇਵਾ ਕਰਨ ਵਾਸਤੇ ਵੱਖ ਤਰ੍ਹਾਂ ਦੇ ਲੋਕਾਂ ਤੱਕ ਪਹੁੰਚ ਕਰ ਰਹੇ ਨੇ, ਜਿਵੇਂ ਖਾਣਾ, ਰੁੱਖ, ਸੁੱਕੀ ਰਸਦ ਅਤੇ ਪਾਣੀ ਦਾ ਪ੍ਰਬੰਧ ਇਹ ਲੋਕਾਂ ਤੱਕ ਜਿਹੜੇ ਆ ਪਹੁੰਚਾ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਪੰਜਾਬੀਆਂ ਦੇ ਇੱਕ ਜਜ਼ਬਾ ਹੁੰਦਾ ਹੈ, ਪੰਜਾਬੀਆਂ ਇੱਕ ਦਾਨ ਕਰਨ ਦੀ ਇੱਕ ਜਮਾਂਦਰੂ ਇਹਨਾਂ ਦੇ ਵਿੱਚ ਇੱਕ ਸੋਚ ਹੈ। ਆ ਵੇਖੋ ਗੁਰੂ ਘਰ, ਜਿੱਥੇ ਜਿਹੜੇ ਆ ਪੂਰਾ ਗੁਰੂ ਘਰ ਜਿਹੜਾ ਡੁੱਬਿਆ ਪਿਆ ਤੇ ਦਾਨੀ ਸੱਜਣ ਵੇਖੋ ਪਾਣੀ ਦੇ ਵਿੱਚੋਂ ਜਾਂਦੇ ਹੋਏ। ਇਸ ਵੇਲੇ ਰਾਵੀ ਦਰਿਆ ਨੇ ਪੂਰੇ ਡੇਰੇ ਬਾਬੇ ਨਾਨਕ ਨੂੰ ਲਪੇਟ 'ਚ ਲੈ ਲਿਆ। ਸੋ ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।